ਜਿਵੇਂ ਕਿ ਅੱਗੇ ਆਪਾਂ ਭੂਆ ਵਾਲੀ ਵੀਡੀਓ ਬਣਾਈ ਸੀ ਤੇ ਮੈਨੂੰ ਲੱਗਦਾ ਮਿਲੀਅਨ ਤੋਂ।
ਤੇ ਅਗਲੇ ਵਲੌਗ 'ਚ ਨਾ ਤੁਸੀਂ ਮੇਰੇ ਵਾਸਤੇ ਅੰਬ ਜ਼ਰੂਰ ਵੱਡੇ ਲੈ ਕੇ ਆਇਓ।
ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਥੇ ਚੱਲ ਰਿਹਾ ਘੋਲ ਕਲਈਆ ਮੇਰਾ ਪੋਚੇ ਦੇ ਨਾਲ। ਪੋਚਾ ਲਾ ਕੇ ਮੈਂ ਕਿਹਾ ਸੋਚਿਆ ਚਲੋ ਅੱਜ ਦਾ ਇੱਕ ਇਹ ਵੀ ਵਿਊ ਦਿਖਾ ਦੇਵਾਂ ਕਿ ਕਿਸੇ ਕਿਵੇਂ ਅਸੀਂ ਸਫਾਈਆਂ ਕਰਦੇ ਹਾਂ। ਇੱਥੇ ਮੈਂ ਮੌਪ ਕਰ ਰਹੀ ਸੀ, ਕੋਮਲ ਆ ਗਈ। ਕੋਮਲ ਨੇ ਕੈਮਰਾ ਚੱਕ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਤੇ ਮੌਪ ਕਰਨ ਤੋਂ ਬਾਅਦ ਅਸੀਂ ਕੀਤਾ ਰੋਟੀ ਪਾਣੀ, ਇਕੱਲੇ ਫੁਲਕੇ ਰਹਿ ਗਏ ਸੀ, ਬਾਕੀ ਮੈਂ ਕੱਪੜਿਆਂ ਕੁੱਪੜਿਆਂ ਦਾ ਸਾਂਭਿਆ ਖਲਾਰਾ। ਤੇ ਉਸ ਤੋਂ ਬਾਅਦ ਅਸੀਂ ਰੈਸਟ ਕੀਤੀ ਵਿਹਲੇ ਹੋ ਕੇ ਖਾਣਾ ਖੁਣਾ ਖਾ ਕੇ, ਤੇ ਉਸ ਤੋਂ ਬਾਅਦ ਸ਼ਾਮ ਨੂੰ ਬਣਾਈਆਂ ਸ਼ਾਰਟ ਵੀਡੀਓਜ਼। ਤੇ ਦੇਖੋ ਅੱਗੇ ਆਪਣਾ ਵਲੌਗ।
ਹਾਂਜੀ ਮੈਮ, ਹੁਣ ਤੁਸੀਂ ਸੂਟ ਚੇਂਜ ਕਰ ਲਿਆ।
ਹੋਰ ਫਿਰ ਭੂਆ ਤਿਆਰ ਸ਼ਿਆਰ ਹੋ ਕੇ ਆਉਣਾ ਸੀ ਭੂਆ ਨੇ।
ਸਹੀ ਗੱਲ ਏ।
ਕੋਮਲ ਆਹ ਤੇਰੀ ਚੁੰਨੀ ਚੁੰਨੀ ਲੈ ਕੇ ਆਈ ਆ ਮੈਂ ਭੂਆ ਬਣ ਕੇ, ਤੇ ਇਹ ਤੂੰ ਲੈ ਕੇ ਤਾਂ ਵਿਖਾ ਦੇ।
ਹਾਂਜੀ।
ਕੋਮਲ, ਲੈ ਕੇ ਵਿਖਾ ਚੁੰਨੀ। ਭੂਆ ਨੇ ਤੇਰੇ ਨਾਲ ਲਈ ਏਡੇ ਚਾਅ ਨਾਲ ਚੁੰਨੀ ਲੈ ਕੇ ਆਂਦੀ।
ਹਾਂਜੀ ਹਾਂਜੀ। ਵੇਖੋ, ਮੇਰੀ ਭੂਆ ਇੰਨੇ ਪਿਆਰ ਨਾਲ ਮੇਰੇ ਵਾਸਤੇ ਚੁੰਨੀ ਲੈ ਕੇ ਆਈ ਏ।
ਸਹੀ ਗੱਲ ਆ। ਸੂਟ ਹੁਣ ਪੈਂਡਿੰਗ ਆ, ਸੂਟ ਅਗਲੇ ਸਾਲ ਬਣਾ ਕੇ ਦਊਂਗੀ।
ਹਾਂਜੀ, ਪਰ ਇੱਕ ਹੋਰ ਗੱਲ, ਅਗਲੇ ਅਗਲੇ ਵਲੌਗ 'ਚ ਨਾ ਤੁਸੀਂ ਮੇਰੇ ਵਾਸਤੇ ਅੰਬ ਜ਼ਰੂਰ ਵੱਡੇ ਲੈ ਕੇ ਆਇਓ।
ਹੂੰ ਗਾਇਸ, ਅੱਜ ਮੈंने ਇਹਨੇ ਲਾਮਾ ਦਿੱਤਾ ਕਿ ਅੰਬ ਭੂਆ ਛੋਟੇ ਲੈ ਕੇ ਆਈ ਆ। ਕੋਈ ਗੱਲ ਨਹੀਂ, ਤੇਰਾ ਲਾਮਾ ਲਾ ਦੂੰਗੀ, ਅਗਲੀ ਵਾਰੀ ਵੱਡੇ ਵੱਡੇ ਅੰਬ ਵੀਡੀਓ 'ਚ ਲੈ ਕੇ ਆਵਾਂਗੇ।
ਹਾਂਜੀ, ਸਹੀ ਗੱਲ ਏ।
ਇਹ ਚੂਪਣ ਵਾਲੇ ਸੀ, ਆਪਾਂ ਅਗਲੀ ਵਾਰੀ ਦੂਜੇ ਲਿਆਵਾਂਗੇ।
ਕਰਕੇ ਵੱਢ ਕੇ ਖਾਣ ਵਾਲੇ।
ਸਹੀ ਗੱਲ।
ਸਹੀ ਗੱਲ ਏ।
ਕੀ ਵਿਊ ਬਾਹਰ ਦਾ ਕਿੱਡਾ ਸੋਹਣਾ ਹੁੰਦਾ।
ਹਾਂਜੀ।
ਕਰਾਂਗੇ।
ਹਾਂਜੀ ਮੈਮ, ਹੁਣ ਕੀ ਕਰਨ ਲੱਗੇ?
ਕਰਨਾ ਕੀ ਆ, ਆਹ ਗੁਲਦਸਤਾ ਆਪੇ ਹੀ ਤੋੜ ਲਿਆ ਤੇ ਹੁਣ ਮੈਂ ਜੋੜਨ ਲੱਗੀ ਨੇਲ ਆਰਟ ਵਾਲਾ ਜਿਹੜੇ ਗੋਂਦ ਨੀ ਗੀ।
ਹਾਂਜੀ।
ਮੈਂ ਕਿਹਾ ਇਹਦਾ ਵੀ ਨੇਲ ਆਰਟ ਕਰਦਾ ਵਿਚਾਰੇ ਦਾ, ਤਾਂ ਸੁੱਕ ਗਈ ਮੈਨੂੰ ਲੱਗਦਾ, ਪਈ ਪਈ ਸੁੱਕ ਗਈ।
ਨਹੀਂ, ਇਹ ਹੈਗੀ ਏ ਵਿੱਚ, ਇਹ ਵੈਸੇ ਹੀ ਥੋੜੀ ਜਿਹੀ ਉਧਰ ਮੈਨੂੰ ਵੀ ਲੱਗਾ ਸੀ ਸੁੱਕ ਗਈ ਏ, ਪਰ ਇਹ ਮਜਾਜਾਂ ਨਾਲ ਨਿਕਲਦੀ ਵਿੱਚੋਂ।
ਅੱਛਾ, ਇਹ ਵੀ ਭਾਰਾ ਤੇ ਪੈਂਦੀ ਹੈ ਨਾ।
ਸਹੀ ਗੱਲ ਆ। ਇਹ ਕਹਿੰਦੀ ਮੈਨੂੰ ਜ਼ਿਆਦਾ ਵਰਤਦੇ ਆ ਤੇ ਮੈਂ ਹੁਣ ਫਿਰ ਥੋੜਾ ਜਿਹਾ ਆਪਦੇ ਆਪ ਚ ਰਵਾਂ।
ਸਹੀ ਗੱਲ। ਮੈਨੂੰ ਲੱਗਦਾ ਜਦੋਂ ਨਾ ਸੁੱਕ ਕੇ ਉੱਤੇ ਜੰਮ ਜਾਂਦੀ ਹੈ ਤਾਂ ਛੇਕ ਬੰਦ ਹੋ ਜਾਂਦਾ।
ਹਾਂਜੀ, ਛੇਕ ਬੰਦ ਹੋ ਜਾਂਦਾ ਇਹਦਾ।
ਤੇ ਇਹਨੂੰ ਕਿਵੇਂ ਹੁਣ ਖੋਲਾਂਗੇ? ਇਹਦੇ 'ਚ ਤਾਂ ਜਾਂ ਤਾਂ ਸੇਫਟੀ ਪਿੰਨ ਵਗੈਰਾ ਮਾਰਨਾ ਪੈਣਾ ਨਾ।
ਹਾਂਜੀ, ਇਹਦੀ ਧੌਣ।
ਆਹ ਯੂਜ਼ ਕਰਕੇ ਵੇਖਾਂ, ਆਹ ਵਾਲੀ, ਜੇ ਇਹਦੇ ਨਾਲ ਲੱਗ ਜੇ, ਮੇਰੇ ਕੱਪੜਿਆਂ ਤੇ ਨਾ ਪੈ ਜੇ।
ਹਾਂਜੀ, ਇਹ ਵੀ ਵਧੀਆ ਹੈ। ਵੇਖੀ ਆਪਾਂ ਕਿਵੇਂ ਜੋੜਦੇ, ਤੁਸੀਂ YouTube family ਨੂੰ ਵੀ ਵਿਖਾਈਏ।
ਨੇਲ ਤਾਂ ਜੁੜ ਜਾਂਦੇ, ਹੁਣ ਪਤਾ ਨਹੀਂ ਇਹ ਜੁੜਦਾ ਕਿ ਨਹੀਂ। ਇਹ ਮੇਰਾ ਇੰਨਾ ਪਸੰਦੀਦਾ ਗੁਲਦਸਤਾ, ਨਿੱਕੂ ਜਿਹਾ ਟਿੱਡੂ ਜਿਹਾ, ਤੇ ਮੈਂ ਸਫਾਈ ਕਰਦੀ ਪਈ ਤੇ ਮੇਰੇ ਹੱਥੋਂ ਹੀ ਡਿੱਗ ਪਿਆ।
ਓਹੋ, ਜਦੋਂ ਪਸੰਦ ਦੀ ਚੀਜ਼ ਟੁੱਟਦੀ ਹੈ ਨਾ, ਉਦੋਂ ਬੜਾ।
ਤੇ ਟੁੱਟਦੀ ਵੀ ਪਸੰਦ ਦੀ ਹੁੰਦੀ ਆ, ਇਹ ਵੀ ਗੱਲ ਤੈਅ ਹੀ ਆ।
ਸਹੀ ਗੱਲ ਆ। ਸਹੀ ਗੱਲ ਆ।
ਅੱਜ ਵੀਡੀਓ ਤਾਂ ਬਣਾ ਲਈਆਂ ਕੋਮਲ, ਕੱਲ ਇਸ ਵੇਲੇ ਆਪਾਂ ਰੋਟੀ ਪਾਣੀ ਕਰ ਲਿਆ ਸੀ,
ਹਾਂਜੀ, ਅੱਜ ਆਪਣਾ ਫਿਕਰ ਲੱਥਾ ਹੋਇਆ ਹੈ।
ਅੱਜ ਆਪਾਂ ਥੋੜਾ ਉਂਝ ਸਬਜ਼ੀ ਤਾਂ ਆਪਣੀ ਬਣੀ ਹੋਈ ਆ ਤੇ ਬਸ ਭਾਂਡੇ ਭੁੰਡੇ ਆ ਤੇ ਆਪਣਾ ਰੋਟੀ ਰੋਟੀ ਦਾ।
ਹਾਂਜੀ, ਸਹੀ ਗੱਲ ਆ। ਉਹ ਤੇ ਬਸ ਆਪਣਾ ਥੋੜੇ ਪੰਜਾਂ ਦਸਾਂ ਮਿੰਟਾਂ ਦਾ ਕੰਮ ਹੀ ਸਾਰਾ।
ਸਹੀ ਗੱਲ, ਮਸ਼ੀਨ 'ਚ ਆਟਾ ਲਾ ਕੇ ਨਾਲ ਭਾਂਡੇ ਧੋ ਕੇ ਤੇ ਬਾਅਦ 'ਚ ਫੁਲਕੇ ਲਾ ਲਓ।
ਬਾਅਦ ਚ ਸਹੀ ਗੱਲ, ਫਿਰ ਵਿਹਲੇ।
ਅੱਜ ਨਹੀਂ ਕੱਪੜਿਆਂ ਦੇ, ਹਜੇ ਕੱਪੜੇ ਵੀ ਸਾਂਭਣੇ ਆ ਨਾ, ਵਾਹਵਾ ਖਲਾ ਧੁੱਪੇ ਧੱਪੇ ਨਾ ਦੋ ਵਾਰੀ।
ਓ ਹਾਂਜੀ।
ਹਜੇ ਮੈਂ ਚਾਦਰਾਂ ਵੀ ਧੋਣੀਆਂ ਪਾਉਣੀਆਂ।
ਹਾਂਜੀ।
ਪਰ ਇੰਨਾ ਵੀ ਸ਼ਾਮ ਜੀ ਨੂੰ ਕੰਮ ਜਿਹੜਾ
ਫਿਰ ਖੁੱਲ ਗਿਆ।
ਮੈਨੂੰ ਲੱਗਦਾ ਇਹਦੇ ਨਾਲ ਨਹੀਂ ਚੁੰਬੜਨਾ, ਜੇ ਚੁੰਬੜਿਆ ਵੀ ਤੇ ਟਾਈਮ ਲੱਗੂਗਾ।
ਹਾਂਜੀ।
ਹੂੰ, ਇਹਨੂੰ ਐਂ ਹੀ ਰੱਖ ਦਿੰਨੇ ਆ, ਸ਼ਾਇਦ ਮੰਨ ਹੀ ਜਾਵੇ।
ਹਾਂਜੀ ਮੈਮ, ਹੁਣ ਆ ਗਏ ਤੁਸੀਂ ਸਿਵਲ ਡਰੈਸ 'ਚ।
ਆ ਗਿਆ ਅਸਲੀ ਰੂਪ ਚ।
ਸਹੀ ਗੱਲ ਆ।
ਭੂਆ ਤੋਂ ਇੰਨਾ ਕੰਮ ਕਰਾਈਦਾ ਹੁੰਦਾ ਭਲਾ, ਭੂਆ ਹੀ ਤੁਹਾਡੇ ਕੋਲ।
ਅਸੀਂ ਆਖਿਆ ਫਿਰ ਸਾਰੀਆਂ ਕੜਾਈਆਂ ਕੁੜੀਆਂ ਮਜਾ ਹੀ ਲਈਏ।
ਵੇਖੋ ਗਾਇਸ ਵੀਰੇ, ਸਾਰੀਆਂ ਇਹਨਾਂ ਨੇ ਕੜਾਈਆਂ ਮੇਰੇ ਅੱਗੇ ਰੱਖਤੀਆਂ ਵੀ ਮਾਵਾਂ ਦੇ ਨਹੁੰ ਚ ਮੰਜਾ ਲਈਏ, ਮਹੀਨਾ ਮੁੜ ਕੇ ਸੌਖਾ ਲੰਘ ਜਾਣਾ ਮੈਨੂੰ ਲੱਗਦਾ ਇਹਨਾਂ ਦਾ।
ਸਹੀ ਗੱਲ ਆ, ਮੁੜ ਕੇ ਅਸੀਂ ਵੰਨ ਸਵੰਨੀਆਂ ਕੜਾਈਆਂ 'ਚ ਸਬਜ਼ੀਆਂ ਬਣਾ ਬਣਾ ਖਾਵਾਂਗੇ।
ਸਹੀ ਗੱਲ ਹੈ।
ਭੂਆ ਜੀ ਜ਼ੋਰ ਨਾਲ, ਜ਼ੋਰ ਨਾਲ।
ਘਸਾ ਕੇ ਦਊਂਗੀ ਹੁਣ।
ਸਹੀ ਗੱਲ ਆ।
ਜ਼ਿਆਦਾ ਮੈਨੂੰ ਸ਼ਰਦਾਈ ਪਿਆ ਦੋ, ਫਿਰ ਮੈਂ ਜ਼ਿਆਦਾ ਜ਼ੋਰ ਲਾ ਦੂੰਗੀ।
ਹਾਂਜੀ ਹਾਂਜੀ, ਆਵੇ ਬਸ ਸਮਾਨ ਲੈਣ ਚੱਲੇ ਆ, ਫਿਰ ਤੁਹਾਨੂੰ ਸ਼ਰਧਾਈ ਰਗੜ ਕੇ ਪਿਆਉਣੇ ਆ।
ਸੁੱਖੇ ਵਾਲੀ।
ਉਹ ਉਹ ਨਹੀਂ, ਉਹ ਪਿਆਤੀ ਫਿਰ ਭੂਆ ਕੰਟਰੋਲ 'ਚ ਨਹੀਂ ਹੋਣੀ। ਫਿਰ ਜਿਹੜੇ ਨਹੀਂ ਮਾਂਜਣੇ ਉਹ ਵੀ ਭੂਆ ਨੇ ਮਾਂਜ ਜਾਣੇ।
ਫਿਰ ਗਵਾਂਢੀਆਂ ਦੇ ਵੀ ਨਾ ਮੰਜਣ ਬਹਿ ਜਾ।
ਸਹੀ ਗੱਲ ਆ, ਤਾਂ ਕਰਕੇ ਫਿਰ ਅਸੀਂ ਆਖਿਆ ਨਹੀਂ ਕੱਲਾ ਰਗੜਾ ਹੀ ਪਿਆ ਦਾਂਗੇ, ਪਰ ਉਹ ਵਿੱਚ ਭੰਗ ਨਹੀਂ ਪਾਉਣੀ।
ਮੈਂ ਕਹਿੰਦੀ ਸੀ YouTube family ਨੂੰ, ਤੇ ਜਿਵੇਂ ਕਿ ਅੱਗੇ ਆਪਾਂ ਭੂਆ ਵਾਲੀ ਵੀਡੀਓ ਬਣਾਈ ਸੀ ਤੇ ਮੈਨੂੰ ਲੱਗਦਾ ਮਿਲੀਅਨ ਤੋਂ ਥੋੜੇ ਜਿਹੇ ਆਪਣੇ ਵਿਊ ਘੱਟ ਰਹਿ ਗਏ ਆ, ਵੀ ਅੱਸੀ ਨੱਬੇ ਲੱਖ ਤਕਰੀਬਨ ਉਹਨੂੰ ਵਿਊ ਗਏ ਆ ਤੇ ਲਾਈਕ ਕਮੈਂਟ ਬੜੇ ਪਿਆਰੇ ਪਿਆਰੇ ਆਏ। ਫਨੀ ਵੇ ਨਾਲ ਆਪਾਂ ਬਣਾਈ ਸੀ। ਤੇ YouTube family ਹੁਣ ਫੇਰ ਅਸੀਂ ਅੱਜ ਵੀਡੀਓ ਪਾਈ ਆ YouTube ਤੇ ਸ਼ਾਰਟ ਤੇ ਭੂਆ ਵਾਲੀ ਹਾਸਿਆਂ ਵਾਲੀ, ਤੇ ਤੁਸੀਂ ਜ਼ਰੂਰ ਵੇਖਿਓ ਵੀ ਹੁਣ ਛੁੱਟੀਆਂ 'ਚ ਭੂਆ ਆਈ ਆ ਤੇ ਕੋਮਲ ਵਾਸਤੇ ਕੀ ਕੁਛ ਲੈ ਕੇ ਆਈ ਆ।
ਸਹੀ ਗੱਲ ਏ। ਪਰ
ਤੇ ਜ਼ਰੂਰ ਵੇਖਿਓ ਤੇ ਵੇਖ ਕੇ ਕਮੈਂਟ ਵਧੀਆ ਵਧੀਆ ਪਿਆਰੇ ਪਿਆਰੇ ਕਰਿਓ।
ਹਾਂਜੀ, ਸਹੀ ਗੱਲ ਆ।
YouTube family, ਇੱਥੇ ਵੇਖੋ ਇੰਨੇ ਸਾਰੇ ਭਾਂਡੇ ਧੋ ਲਏ ਆ ਇਹ ਰਹੇ, ਤੇ ਇੱਥੇ ਮੈਂ ਪੌਣੇ ਧੋ ਕੇ ਇੱਥੇ ਸੁੱਕਣੇ ਪਾ ਤੇ ਮੈਂ ਕਿਹਾ ਬਾਹਰ ਡਿੱਗ ਡੁੱਗ ਨਾ ਪੈਣ। ਤੇ ਆਟਾ ਵੀ ਗੁੰਨ ਕੇ ਰੱਖ ਲਿਆ ਔਰ ਸਬਜ਼ੀ ਵੀ ਬਣ ਗਈ ਆ। ਦੁੱਧ ਸੰਭਾਲਣਾ ਹਜੇ, ਉਸ ਤੋਂ ਪਹਿਲਾਂ ਮੈਂ ਦੇਖੋ ਕੱਪੜਿਆਂ ਦਾ ਖਲਾਰਾ, ਕੁਛ ਰੈਕ ਤੇ ਬਾਹਰ ਵੀ ਪਾਏ ਹੋਏ ਆ, ਕੁਛ ਇਹ ਤਹਿ ਲਾਉਣੇ ਆ, ਤੇ ਬਾਕੀ ਚਾਦਰਾਂ ਅੱਜ ਮੈਂ ਚੇਂਜ ਕੀਤੀਆਂ ਸੀ, ਇਹ ਵਾਲੀ ਬੈੱਡ ਦੀ ਵੀ ਤੇ ਉਹ ਵਾਲੇ ਬੈੱਡ ਦੀ ਵੀ, ਉਹ ਧੋਣੀਆਂ ਪਾਉਣੀਆਂ ਮਸ਼ੀਨ ਦੇ ਵਿੱਚ। ਤੇ ਆਹ ਹਜੇ ਮੈਂ ਨਹੀਂ ਚੇਂਜ ਕੀਤੀ ਕਿਉਂਕਿ ਮੈਂ ਅੱਗੇ ਨਵੀਂ ਆ, ਦੋ ਚਾਰ ਦਿਨ ਵਿਛੀ ਰਹਿਣ ਦਿੰਦੇ ਆ। ਤੇ ਹੁਣ ਆਪਾਂ ਪਾਉਣੇ ਆ ਮਸ਼ੀਨ 'ਚ ਚਾਦਰਾਂ ਤੇ ਇਹ ਕੰਮ ਕਰ ਲੈਂਦੇ ਆ।
ਤੇ ਇੱਕ ਮੰਮੀ ਦੀ ਕਾਲ ਆਈ ਜਾਂਦੀ ਵਿਚਾਰੀ ਤੇ ਫੋਨ ਚੁੱਕਦੀ ਆ ਤੇ ਫਿਰ ਮਿਲਦੀ ਆ ਮੈਂ ਤੁਹਾਨੂੰ ਉਸ ਤੋਂ ਬਾਅਦ ਦਾ। ਤੇ ਇੱਧਰ ਵੇਖੋ ਕਿੰਨੇ ਖਲਾਰੇ ਪੈ ਗਏ। ਇਹਦੇ ਵਿੱਚ ਚਾਦਰਾਂ ਧੋਣ ਵਾਲੀਆਂ ਤੇ ਧੋਣ ਵਾਲੇ ਸਾਰੇ ਕੱਪੜੇ ਵੇਖ ਲਓ। ਉਨੇ ਹੀ ਫੇਰ ਧੋਣ ਵਾਲੇ, ਉਨੇ ਹੀ ਜੋੜਨ ਵਾਲੇ ਹੋ ਗਏ। ਆਹ ਟੋਕਰੀ ਚੋਂ ਕੱਢੇ ਜੀ, ਹੁਣ ਮੈਂ ਟੋਕਰੀ ਕੀਤੀ ਖਾਲੀ। ਹੁਣ ਇਹਨਾਂ ਚੋਂ ਵਾਈਟ ਅਲੱਗ ਕੱਢਣੇ ਆ ਤੇ ਰੰਗਦਾਰ ਅਲੱਗ। ਤੇ ਇੱਧਰ ਵੇਖੋ, ਐਂ ਰੱਖ ਦਿੰਦੇ ਜੇ ਮੱਟੀਆਂ ਤੇ। ਆ ਮੱਟੀ ਪਈ ਖੰਡ ਵਾਲੀ ਤੇ ਇਹਦੇ ਤੇ ਆ ਪੱਗਾਂ ਐ ਰੱਖ ਦਿੰਦੇ ਜੇ। ਆਹ ਵੇਖੋ ਖਲਾਰੇ ਆ ਸਾਰਾ। ਹੁਣ ਮੈਂ ਨੀਟ ਐਂਡ ਕਲੀਨ ਕਰੂੰਗੀ, ਇੱਥੋਂ ਨੀਟ ਐਂਡ ਕਲੀਨ ਕਰੂੰਗੀ ਤੇ ਇਹ ਸਟੋਰ ਰੂਮ ਦੀ ਜਿਹੜੀ ਆ ਚੰਗੀ ਤਰ੍ਹਾਂ ਸੈਟਿੰਗ ਕਰਕੇ ਤੇ ਫਿਰ ਤੁਹਾਨੂੰ ਮਿਲਦੀ ਆ ਬਾਅਦ ਚ। ਸਾਰੇ ਉਹ ਵੀ ਕੱਪੜੇ ਸੰਭਾਲਣੇ ਆ ਤੇ ਇੱਧਰ ਵੀ ਪਏ ਸਾਰੇ ਸੰਭਾਲਣੇ ਆ। ਇੱਥੇ ਮੈਂ ਸਾਰਾ ਖਲਾਰਾ ਚੁੱਕਤਾ ਕੱਪੜਿਆਂ ਦਾ, ਇੱਥੋਂ ਵੀ ਚੁੱਕਤਾ ਸਾਰਾ ਖਲਾਰਾ ਤੇ ਸਾਰੀ ਸੈਟਿੰਗ ਹੋ ਗਈ ਆ। ਤੇ ਹੁਣ ਆਪਾਂ, ਮੈਨੂੰ ਇੱਕ ਚੀਜ਼ ਚੇਤੇ ਆ ਗਈ ਬੈਠੀ ਬੈਠੀ ਨੂੰ। ਹਾਂ, ਸਾਰਿਆਂ ਨੇ ਖਾ ਲਿਆ ਮੈਂਗੋ ਤੇ ਰਹਿ ਗਈ ਮੈਂ। ਹੂੰ ਮੈਨੂੰ ਮੈਂਗੋ ਦਾ ਚੇਤਾ ਆ ਗਿਆ ਤੇ ਹੁਣ ਮੈਂ ਮੈਂਗੋ ਖਾਊਂਗੀ। कौन से वाला खाऊं? कौन से वाला? ये वाला खाती हूँ, पक्का पक्का लगता है, ज़्यादा टेस्टी होगा। तो ਮੈਂ ਖਾਣੀ ਆ ਮੈਂਗੋ ਤੇ ਤੁਸੀਂ YouTube family ਤੁਸੀਂ ਵੀ ਜਾਓ, ਵਲੌਗ ਰੋਕ ਦਿਓ ਤੇ ਤੁਸੀਂ ਵੀ ਫੜੋ ਅੰਬ। ਸਾਰੇ ਘਰਾਂ 'ਚ ਅੱਜ ਕੱਲ ਅੰਬ ਹੀ ਅੰਬ ਹੀ ਅੰਬ ਹੀ ਚੱਲਦੇ ਆ ਤੇ ਅੰਬ ਖਾ ਕੇ ਤੇ ਮਿਲਦੇ ਆਪਾਂ ਫੇਰ।
ਤੇ YouTube family, ਇੱਥੇ ਹੀ ਆਪਾਂ ਕਰਦੇ ਵਲੌਗ the and. ਅੱਜ ਦਾ ਵਲੌਗ ਕਿਵੇਂ ਲੱਗਾ? ਅੱਜ ਸ਼ਾਰਟਸ ਵੀਡੀਓ ਵੀ ਪਾਈਆਂ ਤੇ ਕੱਲ ਵਾਸਤੇ ਵੀ ਬਣਾਈਆਂ। ਆਇਆ ਵਾਲੇ ਵਲੌਗ ਦੇ ਨਾਲ ਦੋ ਆਉਣਗੀਆਂ ਤੇ ਦੋ ਮੈਂ ਅੱਜ ਹੀ ਪਾਤੀਆਂ। ਤੇ ਸ਼ਾਰਟਸ ਵੀਡੀਓ ਬਹੁਤ ਹੀ ਵਧੀਆ ਹੈ, ਫਨੀ ਵੇ ਵੀ ਉਹਦੇ ਵਿੱਚ, ਔਰ ਉਹਦੇ ਵਿੱਚ ਆਪਾਂ ਐਜੂਕੇਸ਼ਨ ਵੀ, ਜਿਵੇਂ ਮਤਲਬ ਕਿ ਸਿੱਖਿਆ ਵੀ ਐਡ ਕੀਤੀ ਆ। ਤੇ ਜਰੂਰ ਵੇਖਿਓ ਤੇ ਆਪਦੇ ਜਰੂਰ ਸੁਝਾਅ ਦਿਓ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗੀਆਂ। ਔਰ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ ਸ਼ਾਰਟਸ ਤੇ ਵੀ, ਔਰ ਇੰਸਟਾਗ੍ਰਾਮ ਆਈਡੀ ਵੀ ਮੇਰੀ ਇਸੇ ਸੁਰਖੀ ਬਿੰਦੀ ਦੇ ਨਾਂ ਤੇ ਹੀ ਆ। ਤੁਸੀਂ ਇੰਸਟਾ ਤੇ ਵੀ ਮੇਰੀਆਂ ਵੀਡੀਓ ਦੇਖ ਸਕਦੇ ਹੋ। ਬਾਕੀ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਜਰੂਰ ਦੱਸਿਆ ਕਰੋ। ਤੁਹਾਡੇ ਸੁਝਾਵਾਂ ਦੇ ਨਾਲ ਮੈਨੂੰ ਹੱਲਾਸ਼ੇਰੀ ਮਿਲਦੀ ਹੈ ਤੇ ਮੈਂ ਹੋਰ ਵੀ ਵੀਡੀਓ ਬਣਾਉਣ ਲਈ ਇਨਕਰੇਜ ਹੁੰਦੀ ਆ। ਸੋ ਇੱਥੇ ਕਰਦੇ ਆ ਵਲੌਗ the and. Vlog ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।